ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਇਹ ਦੁੱਖ ਕੀ ਹੈ, ਰੋਗ ਕੀ ਹੈ, ਸੰਤਾਪ ਕੀ ਹੈ? ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੋ ਕੰਨ ਕੰਨ ਨਾਲ ਸੁਣਨਾ ਪਏਗਾ, ਅੱਖਾਂ ਨਾਲ ਵੇਖਣਾ ਪਏਗਾ, ਪੈਰਾਂ ਨਾਲ ਚੱਲਣਾ ਪਏਗਾ। ਸਾਰਾ ਉੱਪਰ ਇਹਦਾ ਹੈ ਸਾਰਾ ਖੇਲ। ਔਰ ਅੱਜ ਮੇਰਾ ਚਿੱਤ ਨਹੀਂ ਕਰਦਾ, ਅੱਜ ਉਦਾਸ ਹੈ। ਅਮੀਰ ਬੰਦਾ ਸਭ ਕੁਛ ਲੈ ਕੇ ਉਦਾਸ ਹੈ, ਅੰਦਰੋਂ ਫੁੱਲ ਖਿੜਿਆ ਨਹੀਂ। ਸੋ ਜਿੰਨਾ ਉੱਚਾ ਆਪਾਂ ਉੱਠਦੇ ਹਾਂ, ਮਜ਼ੇ ਲੈਂਦੇ ਹਾਂ, ਓਨਾ ਸਰੀਰ ਥੱਲੇ ਗਿਰਦਾ ਹੈ। ਇਹ ਹੋਰ ਹੋਰ ਚਾਹੁੰਦਾ ਹੈ, ਇਹ ਮਨ ਦੀ ਬਾਹਰ ਭੱਜਦਾ ਹੈ। ਬਾਹਰੋਂ ਕੀ ਖੜਕਾ ਆਇਆ, ਬਾਹਰੋਂ ਕੀ ਆਗਾਜ਼ ਕਰਦਾ ਹੈ। ਸੋ ਇਹ ਚੰਗਾ ਗੁਣ ਹੈ। ਬਾਹਰੋਂ ਕੋਈ ਬਿਪਤਾ ਆ ਰਹੀ ਹੈ, ਸੋ ਇਹ ਅਗਾਹ ਕਰਦਾ ਹੈ, ਚੌਕਸ ਕਰਦਾ ਹੈ। ਚਤਰਾਈ ਚੰਚਲਾ ਮਨ ਇਹ ਨਹੀਂ ਚੱਲਣੀ। ਸੋ ਹਾਰਡ ਵਰਕ ਕਰਨੀ ਪਏਗੀ, ਮਿਹਨਤ ਕਰਨੀ ਪਏਗੀ, ਮੁਸ਼ੱਕਤ ਕਰਨੀ ਪਏਗੀ। ਸੋ ਇਹ ਜੋ ਸੰਤਰਾ ਹੈ, ਬਾਹਰੋਂ ਛਿੱਲੜ ਲਾਹੀ ਜਾਂਦੀ ਹੈ, ਅੰਦਰੋਂ ਛਕਿਆ ਜਾਏਗਾ। ਇਹ ਕਿਹਨੇ ਗਿਆਨ ਦਿੱਤਾ? ਸੰਸਾਰ 'ਚ ਹੀ ਸਿੱਖਿਆ ਸੀ। ਸੋ ਇਹ ਅਖਰੋਟ ਇਹ ਬਾਹਰੋਂ ਛਿੱਲੜ ਲਾਹੀ ਜਾਏਗੀ। ਅਖਰੋਟ ਹੈ, ਬਦਾਮ ਹੈ, ਮੂੰਗਫਲੀ ਹੈ, ਅੰਦਰੋਂ ਛਕਿਆ ਜਾਏਗਾ। ਅੰਬ ਇਹ ਵਿੱਚੋਂ ਗਿਟਕ ਬਾਜੇਗੀ, ਉੱਪਰੋਂ ਵੀ ਛਿੱਲੜ ਲਾਹਣੀ ਪਏਗੀ। ਸੋ ਇਹ ਕਿਹਨੇ ਗਿਆਨ ਦਿੱਤਾ? ਸੰਸਾਰ ਤੋਂ ਅਸੀਂ ਸਿੱਖਿਆ।
ਇਹ ਸਮਝ, ਅਕਲ, ਸੂਝ-ਬੂਝ ਸੰਸਾਰ ਦੀ ਸਾਨੂੰ ਬਹੁਤ ਰੱਖਦੇ ਹਾਂ, ਨਿਰੰਕਾਰ ਦੀ ਨਹੀਂ, ਉਹਦੀ ਖਬਰ ਨਹੀਂ। ਪੱਕੀ ਪੀਅਰ ਹੋਣੀ ਸੀ, ਵੀਜ਼ਾ ਲੱਗਣਾ ਸੀ, ਪੱਕਾ ਸਿਟੀਜ਼ਨ ਬਣਨਾ ਸੀ, ਪੱਕਾ ਕਬਜ਼ਾ ਹੋਣਾ ਸੀ ਘਰ ਤੇ। ਅਸੀਂ ਜਾ ਰਹੇ ਹਾਂ, ਦਿਨ ਦਿਨ ਉਮਰ ਘਟ ਰਹੀ ਹੈ। ਬੱਚਾ ਰੱਬ ਵਰਗਾ ਹੁੰਦਾ ਤਾਂ ਹੀ ਪਿਆਰਾ ਲੱਗਦਾ ਹੈ। ਇਹ ਅਬਚਲ ਨਗਰ ਜੋ ਗੁਰੂ ਦਾ ਸੀ, ਸੋ ਸਭ ਕੁਝ ਜਦੋਂ ਪਰਮੇਸ਼ਰ ਤੋਂ ਆ ਰਿਹਾ ਹੈ, ਗੁਰੂ ਵੀ ਸ਼ਬਦ ਆਏ ਉਹਦੇ ਤੋਂ ਹੀ ਆਏ ਪਿੱਛੇ। ਇਹ ਸ਼ਹਿਰ ਵਸਾਉਣਾ ਸੀ, ਸਭ ਕੁਝ ਹੈ ਇਸ ਸਰੀਰ 'ਚ, ਸੋ ਮਿਹਨਤ ਕਰਨੀ ਸੀ। ਤੂੰ ਜਿਹਨੂੰ ਜਿਹੜਾ ਤੈਨੂੰ ਸ਼ੌਂਕ ਹੈ ਉਹ ਗੁਣ ਨੂੰ ਪ੍ਰਗਟ ਕਰ। ਸੋ ਇੱਕ ਪਾਸੇ, ਦੋ ਪਾਸੇ, ਦੋ ਕਾਰੋਬਾਰ ਵਧੀਆ ਚਲਾ ਸਕਦਾ ਹੈ, ਸਾਰੇ ਪਾਸੇ ਨਹੀਂ। ਸਾਰੇ ਪਾਸੇ ਮੱਲਾਂ ਮਾਰਨਾ ਚਾਹੁੰਦਾ ਹੈ। ਤੂੰ ਮਿਹਨਤ ਕਰ। ਅੱਜ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਸੋ ਬਾਜ਼ਾਰ ਭਰੇ ਪਏ ਹਨ, ਸਾਰੇ ਅਸੀਂ ਗਾਹਕ ਹਾਂ। ਸੋ ਕੀ ਲੈਣਾ ਹੈ, ਸਭ ਕੁਛ ਇਹ ਖੋਪਰੀ ਚੋਂ ਨਿਕਲੇਗਾ। ਸੋ ਬੱਚੇ, ਪਤਨੀ, ਇਹ ਵੱਡੇ ਘਾਟੇ ਤੋਂ ਬਚਣਾ ਪਏਗਾ। ਜੇ ਮੈਂ ਇਸ ਸੰਸਾਰ ਤੋਂ ਜਾ ਰਿਹਾ ਹਾਂ, ਇਹ ਵੱਡਾ ਘਾਟਾ ਹੈ। ਨਾ ਦੋ ਕਰੋੜ ਦੀ ਗੱਡੀ ਚੰਗੀ ਲੱਗਣੀ ਹੈ, ਨਾ ਅਰਬਾਂ ਖਰਬਾਂ, ਨਾ ਹੱਥ ਲਾਇਆ ਜੋ ਸੁੰਦਰ ਇਸਤਰੀ ਹੈ ਮੈਲੀ ਹੁੰਦੀ ਹੈ, ਨਾ ਇਸਤਰੀ, ਨਾ ਬੱਚੇ, ਨਾ ਪਤਨੀ, ਨਾ ਅਰਬਾਂ ਖਰਬਾਂ, ਕੁਛ ਨਹੀਂ ਚੰਗਾ ਲੱਗਣਾ ਜਦੋਂ ਮੈਂ ਇਸ ਸੰਸਾਰ ਤੋਂ ਜਾ ਰਿਹਾ ਹਾਂ। ਸੋ ਇਹ ਵੱਡਾ ਘਾਟਾ ਹੈ। ਸੋ ਬਾਹਰੋਂ ਅਸੀਂ ਸਾਰੀ ਖਬਰ ਜਾਣਦੇ ਹਾਂ, ਘਰ ਦੀ ਖਬਰ ਹੀ ਨਹੀਂ ਸਾਨੂੰ। ਸੋ ਨਿਜ ਘਰ ਘਰ ਇਹ ਸਰੀਰ ਸੀ, ਸਭ ਕੁਛ ਇਹਦੇ ਚੋਂ ਮਿਲਣਾ ਸੀ। ਸੋ ਕੋਈ ਨਾ ਕੋਈ ਬਣਾ ਰਿਹਾ ਹੈ ਨਾ, ਇਹ ਜਾਨਵਰ ਪਸ਼ੂ ਖੋਜ ਕਰ ਸਕਦੇ ਸੀ। ਠੀਕ ਹੈ, ਉਹ ਆਪਣੇ ਥਾਂ ਹਨ, ਸਾਨੂੰ ਸਮਝਾਉਣ ਲਈ ਆਏ ਹਨ। ਕੀ ਪ੍ਰਾਪਤ ਕਰਨਾ ਹੈ ਦੇਹ ਚੋਂ ਮਿਲੇਗਾ। ਅਕਲ, ਸੂਝ-ਬੂਝ ਇਹ ਗੁਰੂ ਕੋਲ ਸਾਰੇ ਜੁਗਤ ਭੁਗਤ ਮੁਕਤ, ਗੁਰੂ ਤੋਂ ਬਿਨਾਂ ਅੰਨੇ ਹਾਂ। ਸੋ ਆਸਤਿਕ ਹੈ ਚਾਹੇ ਨਾਸਤਿਕ ਹੈ, ਜੇ ਕੁਛ ਪ੍ਰਾਪਤੀ ਨਹੀਂ, ਸਮਝ ਨਹੀਂ, ਨਹੀਂ ਬਾਜੀ ਹਾਰ ਕੇ ਜਾਵਾਂਗੇ। ਇਹ ਪਖੰਡ ਫਾਰਮੈਲਟੀ ਠੀਕ ਹੈ, ਇਹ ਨਹੀਂ ਚੱਲਣੀ ਅੱਗੇ, ਇਹ ਡਾਲਰ ਨਹੀਂ ਚੱਲਣੀ। ਠੀਕ ਹੈ, ਮਾਇਆ ਗੁਜਰਾਨ ਹੈ, ਜੇ ਕਾਰਜ ਰਾਸ ਕਰਨਾ ਹੈ, ਗੁਰੂ ਦੀ ਮੱਤ ਧਾਰਨੀ ਪਏਗੀ। ਫਿਰ ਫਿਰ ਤੂੰ ਜੀਵਨ ਬਾਜੀ ਜਿੱਤ ਕੇ ਜਾਏਗਾ। ਤੇਰੇ ਮਨ ਦੇ ਇੱਕ ਮਨ ਹੈ, ਇੱਕ ਬੁੱਧ ਹੈ। ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸਹੀ ਫਲ ਪਾਏ, ਕਰਤਾ ਆਪ ਵਸਾਇਆ ਰਾਮ। ਕਰਤਾ ਆਪ ਵਸਾਇਆ ਸਰਬ ਸੁਖ ਪਾਇਆ। ਪੁੱਤ ਭਾਈ ਸਿੱਖ ਵਿਗਾਸੇ, ਗੁਣ ਗਾਵੈ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ। ਸੋ ਕਾਰਜ ਰਾਸ ਆਉਣਗੇ ਜਦੋਂ ਤੂੰ ਢੀਠਪੁਣਾ ਕਰੇਗਾ। ਸੋ ਉਹ ਆਇਆ ਹੋਇਆ ਹੈ, ਇੱਕ ਕਮਰੇ 'ਚ ਹੀ ਹਾਂ ਅਸੀਂ ਪਤੀ ਪਤਨੀ, ਉਹ ਮਾਲਕ ਹੈ ਸਾਡਾ, ਅਸੀਂ ਇਸਤਰੀਆਂ ਹਾਂ। ਇਹ ਨਿਮਾਣੀ ਜਿੰਦ ਨੇ ਮਿਲਣਾ ਹੈ। ਮੇਲੇ ਤੋਂ ਵਿਛੜਿਆ ਹੋਇਆ ਬੱਚੇ ਮਾਤਾ ਪਿਤਾ ਤੋਂ ਦੁੱਖ ਪਾਉਂਦੇ ਹਾਂ, ਤਾਂ ਹੀ ਅਸੀਂ ਦੁਖੀ ਹਾਂ ਜੀ। ਉਹਦੇ ਕਾਨੂੰਨ ਨੂੰ, ਕੁਦਰਤ ਨੂੰ ਸਮਝਣਾ ਪਏਗਾ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰਬਖਸ਼ ਨਾਲ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਦੇ।